ਇੱਕ ਵਾਰ ਫਿਰ ਬੇਅਦਬੀ ਦਾ ਮਾਮਲਾ, pathi Singh ਦੇ ਵੱਲੋਂ ਕੀਤੀ ਗਈ ਬੇਅਦਬੀ, ਪੁਲਿਸ ਨੇ ਦੋਸ਼ੀ ਕੀਤਾ ਕਾਬੂ। ਪਟਿਆਲਾ ਦੇ ਕਸਬਾ Sanour ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ, ਜਿਸ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਪਾੜ ਦਿੱਤੇ ਗਏ ਅਤੇ ਇਸ ਮਸਲੇ ਨੂੰ ਪੁਲਿਸ ਦੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਸੁਲਝਾਇਆ ਗਿਆ ਹੈ। ਜਿਸ ਦੌਰਾਨ ਬੇਅਦਬੀ ਦੀ ਘਟਨਾ pathi Singh ਦੇ ਵੱਲੋਂ ਹੀ ਕੀਤੀ ਗਈ ਹੈ, ਇਸ ਗੱਲ ਦੀ ਪੁਸ਼ਟੀ ਹੋ ਗਈ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਤੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਲਾਕੇ ਦੇ ਵਿੱਚ ਸੰਗਤ ਦੇ ਵੱਲੋਂ ਸਾਂਝੇ ਤੌਰ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਗਏ ਸਨ। ਪਰ ਇਸ ਦੌਰਾਨ ਹੀ ਸਮਾਗਮ ਦੀ ਸਮਾਪਤੀ ਤੋਂ ਮਗਰੋਂ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਅੰਗ ਪਾੜਿਆ ਹੋਇਆ ਪਾਇਆ ਗਿਆ ਅਤੇ ਅਸਲ ਦੇ ਵਿੱਚ ਮਹਾਰਾਜ ਦੇ ਸਰੂਪ ਦਾ ਸੁਖਾਸਨ ਕਰ ਦਿੱਤਾ ਗਿਆ ਸੀ। ਇਲਾਕੇ ਦੇ ਹੀ ਵਸਨੀਕ ਕਰਨਲ ਅਮਰੀਕ ਸਿੰਘ ਜਦੋਂ ਸਾਜੋ ਸਮਾਨ ਦੀ ਸੰਭਾਲ ਕਰ ਰਹੇ ਸਨ ਤਾਂ ਇੱਕ ਚਾਦਰ ਦੇ ਉੱਪਰ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਅੰਗ ਦੇ ਟੁਕੜੇ ਪਾਏ ਦੇਖੇ ਅਤੇ ਜਿਸ ਦੌਰਾਨ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤੇ ਹੁਣ ਪਤਾ ਕੀਤਾ ਗਿਆ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਇਹ ਸਾਰੀ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਹੈ। pathi Singh ਦੇ ਖਿਲਾਫ ਹੁਣ 18 298 ਅਤੇ 299 ਦੇ ਤਹਿਤ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅਸੀਂ Sanour ਗੁਰਦੁਆਰਾ ਸਿੰਘ ਸਭਾ ਵਿਖੇ ਖੜੇ ਹਾਂ ਔਰ ਕੱਲ ਇੱਥੇ ਇੱਕ ਘਟਨਾ ਵਾਪਰੀ ਹੈ, ਜਿਸ ਦੀ ਜਾਣਕਾਰੀ ਸਾਹਿਬ ਕ੍ਰਿਸ਼ਨ ਸਿੰਘ Sanour ਸਾਹਿਬ ਨੇ ਉਹ ਦਿੱਤੀ ਸੀ ਮੈਨੂੰ ਔਰ ਮੈਂ ਤੁਰੰਤ ਪ੍ਰਧਾਨ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਦੱਸਿਆ ਹੈ ਔਰ ਉਹਨਾਂ ਨੇ ਤੁਰੰਤ ਸਾਡੀ ਇਹ ਡਿਊਟੀ ਲਾਈ ਹੈ ਕਿ ਤੁਸੀਂ ਉੱਥੇ ਜਾਓ ਔਰ ਜਾ ਕੇ ਸਾਰੀ ਛਾਣਬੀਣ ਜੋ ਹੈ ਕਰੋ। ਸਵੇਰੇ ਜਦੋਂ ਪਤਾ ਲੱਗਿਆ ਕਿ ਇਹ ਬੇਅਦਬੀ ਹੋਈ ਹੈ ਤਾਂ ਸਾਡੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜੋ ਪ੍ਰਚਾਰਕ ਨੇ ਸਾਹਿਬ ਪ੍ਰਵਿੰਦਰ ਸਿੰਘ ਰਿਉਂਦ ਇੱਥੇ ਆਏ ਨੇ। ਜਿੰਨੇ ਕੁ ਉਹਨਾਂ ਨੂੰ ਪ੍ਰਮਾਤਮਾ ਨੇ ਬੁੱਧੀ ਬਖਸ਼ੀ ਹੈ, ਉਹਨਾਂ ਨੇ ਸਾਰੀ ਇੱਥੇ ਆ ਕੇ ਛਾਣਬੀਣ ਕੀਤੀ ਹੈ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਸਤਕਾਰ ਦੇ ਨਾਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੈ ਕੇ ਗਏ ਨੇ। ਔਰ ਅਸੀਂ ਅਫਸਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਕਿਹਾ ਕਿ ਤੁਰੰਤ ਜੋ ਸਖਤ ਤੋਂ ਸਖਤ ਕਾਰਵਾਈ ਹੈ ਤੁਸੀਂ ਕਰੋ। ਉਹਨਾਂ ਨੇ ਕਿਹਾ ਸੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਡੇ ਤੋਂ ਸਮਾਂ ਲਿਆ, ਉਹ ਸਾਨੂੰ ਸ਼ਾਮ ਜਾਂ ਸਵੇਰੇ ਦੱਸਣਗੇ ਔਰ ਸਾਨੂੰ ਭਰੋਸਾ ਨਹੀਂ ਹੋਇਆ। ਅਸੀਂ ਖੁਦ ਇੱਥੇ ਸਾਰੀ ਟੀਮ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਉਹ ਆਈ ਹੈ ਔਰ ਆ ਕੇ ਅਸੀਂ ਸਾਰੀ ਛਾਣਬੀਣ ਇੱਥੇ ਕੀਤੀ ਹੈ ਔਰ 6 ਪਾਠੀ ਜਿਨ੍ਹਾਂ ਨੇ ਪਾਠ ਕੀਤਾ ਹੈ, ਲਗਭਗ ਅਸੀਂ ਕੱਲੇ ਕੱਲੇ ਦੇ ਬਿਆਨ ਲਏ ਨੇ। ਜਿੰਨੇ ਕੁ ਸਾਨੂੰ ਬੁੱਧੀ ਹੈ ਉਸ ਮੁਤਾਬਕ ਅਸੀਂ ਦੋਸ਼ੀ ਦੀ ਪਹਿਚਾਣ ਜੋ ਹੈ ਉਹ ਕੀਤੀ ਹੈ। ਪਰ ਕੱਲ ਨੂੰ ਕੋਈ ਇਹ ਨਾ ਕਹੇ ਕਿ ਮੈਨੂੰ ਸਮਾਂ ਨਹੀਂ ਮਿਲਿਆ। ਪੁਲਿਸ ਦੇ SHO ਸਾਹਿਬ ਇੱਥੋਂ ਦੇ ਮੌਜੂਦ ਸੀ ਔਰ ਸਾਰੇ 6 ਪਾਠੀਆਂ ਨੂੰ ਉਹ ਲੈ ਕੇ ਗਏ ਨੇ। ਅਸੀਂ ਉਹਨਾਂ ਨੂੰ ਵੀ ਕਿਹਾ ਕਿ ਕਿਸੇ ਨਾਲ ਧੱਕਾ ਵੀ ਨਾ ਹੋਵੇ ਤੇ ਦੋਸ਼ੀ ਨੂੰ ਬਖਸ਼ਣਾ ਵੀ ਨਹੀਂ।
ਇਹ ਜੀ ਸ਼ਹੀਦੀ ਜਿਹੜਾ ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ, ਉਹਦੇ ਸੰਬੰਧ ਵਿੱਚ ਇੱਕ ਅਖੰਡ ਪਾਠ ਸਾਹਿਬ ਕਰਵਾਏ ਗਏ ਸੀ ਫਤਿਹਪੁਰ ਚੌਂਕ 'ਚ, ਜਿੱਥੋਂ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਉਹ ਵੱਡਾ ਗੁਰਦੁਆਰਾ ਸਾਹਿਬ ਸਿੰਘ ਸਭਾ ਸਾਹਿਬ ਵੀ ਕਹਿੰਦੇ ਇਹਨੂੰ ਆਪਾਂ, ਉੱਥੋਂ ਮਹਾਰਾਜ ਸਰੂਪ ਗਏ ਸੀਗੇ 26 ਤਰੀਕ ਨੂੰ ਤੇ 28 ਤਰੀਕ ਨੂੰ ਆਪਣੇ ਨਿੱਜ ਸਥਾਨਾਂ ਤੇ ਮਹਾਰਾਜ ਸਰੂਪ ਵਾਪਸ ਆ ਗਏ ਸੀਗੇ। ਉੱਥੇ ਜਦੋਂ ਇੱਕ ਜਿਹੜਾ ਸੇਵਾ ਕਰਨ ਵਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਿਹਾ ਸੀਗਾ, ਜਿਹੜਾ ਪੀੜਾ ਸਾਹਿਬ ਦੇ ਨੀਚੇ ਹੁੰਦੀ ਹੈ। ਉਹਨੂੰ ਚਾਦਰ ਨੀਚੋਂ ਮਹਾਰਾਜ ਦੇ ਜਿਹੜੇ ਅੰਗ ਦੇ ਕੁਝ ਉਹ ਮਿਲੇ ਸੀਗੇ ਖੰਡਿਤ ਕੀਤੇ ਹੋਏ ਪਾਰਟ, ਜਿਸ ਤੋਂ ਉਹਨੇ ਗ੍ਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਏ ਸੀਗੇ। ਤੇ ਸਾਨੂੰ ਅੱਜ ਫਿਰ ਇਹਨਾਂ ਨੇ ਜਿਹੜੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਪ੍ਰਧਾਨ ਜੀ ਨੇ ਗੁਰਮੇਲ ਸਿੰਘ ਨੇ, ਉਹਨਾਂ ਨੇ ਸਾਰਾ ਦੱਸਿਆ ਵੀ ਇਹਨਾਂ ਕੋਲ ਕਿਹਨੇ ਕਿਵੇਂ, ਜਦੋਂ ਪੜਤਾਲ ਕੀਤੀ ਹੈ ਤਾਂ ਉਹ ਜਿਹੜਾ ਸਾਰਾ ਇਹ ਬੇਅਦਬੀ ਦੀ ਘਟਨਾ ਹੈ, ਇਹ ਸਿਮਰਨਜੀਤ ਸਿੰਘ ਹੈ ਤੇ ਸਨ ਆਫ ਇਹ ਗ੍ਰੰਥੀ ਦੇ ਨਾਲ ਹੀ ਗੁਰਨਾਮ ਸਿੰਘ, ਉਹਨਾਂ Sanour ਦੇ ਰਹਿਣ ਵਾਲਾ, ਉਹਨੇ ਕੀਤੀ ਹੈ।
ਕਿਉਂ ਸਰ, ਸਾਹਮਣੇ ਕਾਰਨ ਸਾਹਮਣੇ ਆਇਆ ਜੀ, ਕਿਉਂ ਕੀਤੀ ਗਈ ਹੈ?
ਕਾਰਨ ਤਾਂ ਸਰ ਬਸ ਉਹਦੇ ਦਿਮਾਗ 'ਚ ਕੁਛ ਆ ਗਿਆ ਤਾਂ ਹੋ ਗਿਆ। ਉਹ ਮਤਲਬ ਅੱਡ ਅੱਡ ਕਈ ਤਰ੍ਹਾਂ ਦੱਸ ਰਿਹਾ ਹਾਲੇ, ਜਦੋਂ ਵੈਰੀਫਿਕੇਸ਼ਨ ਕਰਾਂਗੇ ਅਰੈਸਟ ਕਰਕੇ ਫਿਰ ਪ੍ਰੋਪਰ ਪਤਾ ਲੱਗੂ।
ਸਾਰੇ ਸਰ 6 ਗ੍ਰੰਥੀਆਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਗਈ ਸੀ ਦੱਸਿਆ।
ਸਾਰਿਆਂ ਤੋਂ ਉਹਨਾਂ ਨੇ ਜਿਹੜੀ ਕਮੇਟੀ ਨੇ ਹੀ ਕੀਤੀ ਸੀ, ਕਮੇਟੀ ਨੇ ਸਾਨੂੰ ਨਿਚੋੜ ਦੱਸਿਆ ਵੀ ਇਹ ਉਹਨਾਂ ਕੋਲ ਇਹ ਮੰਨਿਆ ਸਿਮਰ ਤੋਂ ਹੋਈ ਹੈ।
ਹੁਣ ਕੀ ਕਾਰਵਾਈ ਸਰ?
ਹੁਣ ਮੁਕੱਦਮਾ ਨੰਬਰ 135 ਦਰਜ ਕੀਤਾ ਗਿਆ ਗੁਰਮੇਲ ਸਿੰਘ ਪ੍ਰਧਾਨ ਦੇ ਬਿਆਨ ਤੇ, 298 299 BNS, ਤੇ ਉਹਨੂੰ ਅਰੈਸਟ ਕਰਕੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊ।
ਸਰ, ਵਿਅਕਤੀ ਦਾ ਨਾਮ ਇੱਕ ਵਾਰ ਫਿਰ ਦੱਸੋ ਜੀ।
ਸਿਮਰਜੀਤ ਸਿੰਘ ਜੀ, ਵਾਸੀ Sanour, ਇਹ ਗ੍ਰੰਥੀ ਸਿੰਘ ਹੀ ਹੈ ਜੀ।
ਉੱਥੇ ਸੇਵਾ ਕਰ ਰਹੇ ਜੀ?
ਹਾਂ, ਉੱਥੇ ਸੇਵਾ ਕਰਦਾ ਸੀ, pathi Singh ਵੀ ਸੀਗਾ ਵਿੱਚ।
ਕਿੰਨੇ ਚਿਰ ਤੋਂ ਸਰ, ਪਤਾ ਲੱਗਿਆ ਕਿੰਨੇ ਚਿਰ ਤੋਂ?
ਇਹ ਕੀਰਤਨ ਵੀ ਕਰਦਾ ਤੇ ਉਹ ਵੀ ਕਰਦਾ, ਅਪਰੋਕਸ 7-8 ਸਾਲ ਤੋਂ ਇਹ ਇਸ ਸੇਵਾ 'ਚ।
Chardikla Time TV ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।